ਬਹੁਤ ਵਾਰੀ ਘੱਗਰ ਦਰਿਆ ਤੇ ਆ ਗਏ, ਬਹੁਤ ਵੀਡੀਓ ਬਣ ਗਈਆਂ, ਪਰ ਭਰਾਵੋ ਇੰਨੀ ਸਪੀਡ ਨਹੀਂ ਕਦੇ ਪਾਣੀ ਦੀ ਦੇਖੀ ਘੱਗਰ ਦਰਿਆ ਦੇ ਵਿੱਚ। ਬਾਈ ਇੱਕੋ ਲਖਤ ਪਤਾ ਨਹੀਂ ਕਿੰਨਾ ਕੁ ਪਾਣੀ ਛੱਡਿਆ ਗਿਆ ਭਰਾਵੋ, ਪਤਾ ਨਹੀਂ ਕਿੰਨਾ ਕੁ ਮੀਂਹ ਪੈ ਗਿਆ ਇੱਕੋ ਲਖਤ। ਸਾਡੇ ਦੇਖਦੇ ਦੇਖਦੇ ਨਾ ਤਕਰੀਬਨ ਮੰਨ ਲਓ ਜਿਵੇਂ ਉਹ ਕਾਗਜ਼ ਦੀ ਨਿਸ਼ਾਨੀ ਲਾਈ ਸੀਗੀ, ਉਹ ਕਾਗਜ਼ ਤੇ ਪਾਣੀ ਲੱਗਦਾ ਨਹੀਂ ਸੀਗਾ। ਸਾਡੇ ਦੇਖਦੇ ਦੇਖਦੇ ਮਿੱਤਰ ਪਿਆਰੇ ਉਹ ਕਾਗਜ਼ ਨੂੰ ਟੱਚ ਲੱਗ ਗਿਆ ਪਾਣੀ ਕਰਨਾ। ਭਰਾਵੋ ਦੋ ਦਿਨਾਂ ਦੇ ਵਿੱਚ ਪਤਾ ਲੱਗ ਜੂਗਾ ਪਾਣੀ ਵਧਣ ਦੇ ਅਸਾਰ ਨੇ ਮਿੱਤਰ ਪਿਆਰਿਓ। ਅੱਗੇ ਪਤਾ ਨਹੀਂ ਬਾਈ ਕੀ ਬਣਨਾ ਹੈ, ਅਪਡੇਟ ਦਿੰਦੇ ਰਵਾਂਗੇ। ਨੌ ਜੁਲਾ ਨੌ ਅਗਸਤ ਤੇ ਬਾਈ ਦੋ ਹਜ਼ਾਰ ਪੱਚੀ ਆਥਣ ਦੇ ਛੇ ਵਜੇ ਹੈ ਨਾ ਪਾਣੀ ਦਾ ਪਤਾ ਲੱਗਿਆ ਨਾ ਵੀ ਪਾਣੀ ਆ ਗਿਆ, ਪਾਣੀ ਆ ਗਿਆ। ਆਹ ਦੇਖੋ ਭਰਾਵੋ, ਆਹ ਦੇਖੋ ਮਿੱਤਰ ਪਿਆਰਿਓ, ਆਹ ਕਿੰਨੇ ਲੋਕ ਆ ਕੇ ਦੇਖਣ ਲੱਗ ਗਏ। ਬਾਈ ਇਹ ਸਹਿਮ ਦਾ ਮਾਹੌਲ ਬਣਿਆ ਰਹਿੰਦਾ ਹੈ। ਦਰਵਾਜ਼ਿਆਂ ਦੀ ਗੱਲ ਹੈ ਲਾ ਲਓ, ਇਹ ਤਿੰਨ ਦਰਵਾਜ਼ੇ ਹੇਠੋਂ ਬੰਦ ਨੇ। ਉਹ ਦੇਖੋ, ਆਹ ਦੇਖੋ। ਪਰ ਬਾਈ ਜੇ ਕੱਲ੍ਹ ਨੂੰ ਪਾਣੀ ਆ ਗਿਆ, ਪਰਸੋਂ ਨੂੰ ਪਾਣੀ ਆ ਗਿਆ, ਜ਼ਿਆਦੇ ਆ ਗਿਆ ਬਾਈ, ਇਹ ਤਿੰਨੇ ਦਰਵਾਜ਼ੇ ਬਿਲਕੁਲ ਹੇਠੋਂ ਬੰਦ ਨੇ, ਕਿਸੇ ਨੂੰ ਪਤਾ ਵੀ ਨਹੀਂ ਲੱਗਣਾ ਵੀ ਹੇਠੋਂ ਦਰਵਾਜ਼ੇ ਬੰਦ ਨੇ। ਬਾਈ ਜੇ ਮਾੜਾ ਜਿਹਾ ਵੀ ਹੋਰ ਪਾਣੀ ਆ ਗਿਆ ਨਾ, ਸੌ ਦੋ ਸੌ ਕਿੱਲੇ ਦੇ ਤਾਂ ਊਂ ਖਾਮ ਖਾਏ ਊਂ ਨੁਕਸਾਨ ਕਰ ਦੂਗੀ ਭਰਾਵੋ ਇਹ। ਕਾਰਨ ਕੀ? ਕਈ ਭਰਾ ਕਹਿਣਗੇ ਵੀ ਕਿਵੇਂ ਕਿਵੇਂ, ਮਤਲਬ ਭਰਾਵੋ ਇਹ ਦਰਵਾਜ਼ੇ ਪਾਣੀ ਬਹੁਤ ਕੱਢਦੇ ਐ। ਜਦੋਂ ਹੁਣ ਤਿੰਨ ਦਰਵਾਜ਼ੇ ਬੰਦ ਹੋ ਗਏ ਤਾਂ ਪਿੱਛੇ ਪਾਣੀ ਦਾ ਭਰਾਵੋ ਫਲੋ ਵੱਧ ਜਾਂਦਾ ਹੈ। ਉਹ ਫਲੋ ਵਧਣ ਦੇ ਕਾਰਨ ਇਹ ਘੱਗਰ ਦਰਿਆ ਬਾਈ ਕਿਸੇ ਇਨਸਾਨ ਨੇ ਤਾਂ ਬਣਾਇਆ ਨਹੀਂ ਹੋਇਆ ਵੀ ਸਾਰੇ ਪਾਸੋਂ ਇਕਸਾਰ ਆਉਂਦਾ ਜਮਾ ਵੀ ਚੌੜਾ। ਬਾਈ ਇੱਥੇ ਦਾ ਇਹ ਐ ਚੌੜਾ ਲੱਗਦਾ ਵੀ ਦਰਿਆ ਹੈ, ਪਰ ਭਰਾਵੋ ਵਿੱਚ ਵਿੱਚ ਦੀ ਇਹ ਨਾਲੀ ਜੀ ਬਣ ਜਾਂਦੀ ਆ, ਛੋਟਾ ਜਿਹਾ ਜਮਾ। ਉੱਥੇ ਬਾਈ ਜਿਵੇਂ ਇੱਥੇ ਫਲੋ ਵੱਧ ਗਿਆ ਪਾਣੀ ਦਾ, ਦਰਵਾਜ਼ੇ ਬੰਦ ਨੇ, ਤਾਂ ਬਾਈ ਉੱਥੇ ਮਾੜੇ ਜਿਹੇ ਨਾਲੇ ਉਛਲ ਜਾਂਦੀ ਆ ਇਹ ਸਾਈਡਾਂ ਤੇ। ਉਹ ਜਦੋਂ ਉਛਲ ਗਈ ਬਾਈ ਸੌ ਦੋ ਸੌ ਕਿੱਲੇ ਦੇ ਵਿੱਚ ਖਾਮ ਦਾ ਖਾਮ ਨੁਕਸਾਨ ਹੋ ਜਾਂਦਾ ਹੈ।